ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਜਿੰਦੇ ਵੀਰ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ, ਇੱਕ ਤੋਕੜ ਗੱਭਣ ਤੇ ਇੱਕ ਤੁਹਾਨੂੰ ਸੂਈ ਗਾਂ ਦਿਖਾਵਾਂਗੇ। ਜਿੰਦੇ ਵੀਰ ਨਾਲ ਗੱਲਬਾਤ ਕਰਦੇ ਆ ਤੇ ਇਹਨਾਂ ਬਾਰੇ ਪੁੱਛਦੇ ਆ ਸਾਰਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵੀਰੇ, ਵਧੀਆ।
ਚਲੋ ਵਧੀਆ ਚਾਹੀਦਾ ਜੀ। ਅੱਜ ਇੱਕ ਤੋਕੜ ਗੱਭਣ ਤੇ ਇੱਕ ਸੱਜਰ।
ਹਾਂਜੀ ਵੀਰ ਜੀ, ਇਹ 4 ਮਹੀਨਿਆਂ ਦੀ ਗੱਭਣ ਆ, ਦੁੱਧ 5 ਕਿਲੋ।
ਚਲੋ ਨਾਮ ਦੱਸ ਦਈਏ ਇੱਕ ਵਾਰੀ ਪਹਿਲਾਂ ਆਪਣਾ।
ਨਾਮ ਵੀਰ ਜੀ ਮੇਰਾ ਜਿੰਦਾ ਜੀ।
ਹਾਂਜੀ।
ਫੋਨ ਨੰਬਰ ਹੈਗਾ 99144394।
ਹਾਂਜੀ। ਤੇ ਹਾਂਜੀ,
ਤੇ ਐਡਰੈਸ ਹੈਗਾ ਸ਼ਹਿਰ ਅੰਮ੍ਰਿਤਸਰ, ਜ਼ਿਲ੍ਹਾ ਵੀ ਅੰਮ੍ਰਿਤਸਰ ਤੇ ਤਰਨਤਾਰਨ ਰੋਡ ਤੇ ਪਿੰਡ ਗਰਵਾਲੀ ਪੈਂਦਾ ਵੀਰ ਜੀ।
ਠੀਕ ਹੈ ਜੀ। ਤੇ ਸ਼ਹੀਦਾਂ ਸਾਹਿਬ ਗੁਰਦੁਆਰਾ ਵੀ ਇੱਥੋਂ ਲਾਗੇ ਹੀ ਆ ਤੇ ਟਾਹਲਾ ਸਾਹਿਬ ਗੁਰਦੁਆਰਾ ਵੀ ਲਾਗੇ ਹੀ ਆ।
ਹਾਂਜੀ, ਇੱਥੋਂ ਹੈਗਾ 4 ਕਿਲੋਮੀਟਰ। ਟਾਹਲਾ ਸਾਹਿਬ ਆਪਾਂ ਨੂੰ ਵੀਰ ਜੀ ਪੈਂਦਾ 2 ਕਿਲੋਮੀਟਰ।
ਠੀਕ ਹੈ ਜੀ, ਤੇ ਉਹੀ ਰੋਡ ਦੇ ਉੱਤੇ ਹੀ ਆ ਨਾ ਮੇਨ ਆਪਣਾ।
ਹਾਂਜੀ ਹਾਂਜੀ।
ਠੀਕ ਹੈ। ਤੇ ਕਿੰਨੇ ਚਿਰ ਦੀ ਚੈੱਕ ਪਾਸ ਦੱਸੀ ਜੀ?
ਇਹ ਵੀਰ ਜੀ ਇਹ 4 ਮਹੀਨੇ ਦੀ ਚੈੱਕ ਪਾਸ ਜੀ।
ਤੇ ਦੁੱਧ ਦਿੰਦੀ ਜੀ?
ਦੁੱਧ ਇਹਦੇ ਕੋਲ 5 ਕਿਲੋ ਹੈਗਾ ਜੀ।
ਹੈਗਾ 5 ਕਿਲੋ ਦੁੱਧ।
ਹਾਂਜੀ ਹਾਂਜੀ ਹਾਂਜੀ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ। ਮਿਲਦੀ ਦੋਵੇਂ ਟਾਈਮ ਕਿ ਇੱਕ ਟਾਈਮ?
ਦੋਵੇਂ ਟਾਈਮ ਵੀਰ ਜੀ, ਦੋਵੇਂ ਟਾਈਮ।
ਅੱਛਾ, ਦੋਵੇਂ ਟਾਈਮ ਹੀ। ਠੀਕ ਹੈ ਜੀ ਵੀਰ ਜੀ, ਲੈ ਜਾਓ, ਤੋਰ ਦਿਓ।
ਜਰਸੀ ਹਰਪੀ ਜੀ ਵੱਛੀ ਪਹਿਲਾ ਸੂਆ, ਦੂਜਾ ਸੂਗਾ।
ਇਹਨੂੰ ਝੱਬੂ ਨਹੀਂ ਪਾਇਆ ਜੀ ਅੱਜ?
ਇਹ ਇਦਾਂ ਹੀ ਜੂਮਾਂ ਪੈ ਗਈਆਂ ਪੁੱਠੀਆਂ ਸਿੱਧੀਆਂ ਹੀ। ਇਹਦੇ ਗਏ ਆ, ਇਹ ਹੁਣੇ ਆਇਆ ਮੈਂ ਤਾਂ।
ਅੱਜ ਬਿਲਕੁਲ ਉਤਰਾ ਹੀ ਆ, ਜਿਸ ਤਰ੍ਹਾਂ ਨਵਾਈ ਵੀ ਨਹੀਂ ਅੱਜ ਤੇ। ਆਹ ਦੇਖ ਸਕਦੇ ਹੋ, ਉਤਰਾ ਕੱਦ ਕਾਠ ਜਿਹੜਾ ਇਹਦਾ ਵਾ ਚੰਗਾ ਵਾ, ਬਸ ਇਹ ਹੈ ਕਿ ਥੋੜੀ ਨਵਾਈ ਧਵਾਈ ਨਹੀਂ ਆ।
ਕੱਦ ਕਾਠ।
ਹਾਂਜੀ ਠੀਕ ਹੈ ਵੀਰ ਜੀ, ਲੈ ਆਓ ਜੀ, ਲੈ ਜਾਓ ਵੀਰ ਜੀ। ਚੈੱਕ ਕਰਾਈ ਉਸ ਤਰ੍ਹਾਂ ਤੁਸੀਂ ਆਪ?
ਹਾਂਜੀ ਹਾਂਜੀ ਹਰਪੀ ਜੀ, ਆਪਾਂ ਕਰਾ ਕੇ ਲਿਆਏ ਆ, ਕਰਾ ਕੇ ਦਵਾਂਗੇ।
ਠੀਕ ਹੈ ਜੀ, ਲੈ ਜਾਓ ਜੀ।
ਹਾਂਜੀ। ਉਹ ਮਾੜਾ ਫੁੱਟ ਰੱਖ ਲਾ ਬਹਿੰਦੀ ਆ ਵੇ।
ਤੇ ਕੀ ਰੱਖਣਾ ਵੀਰ ਜੀ ਫਿਰ ਇਹਦਾ ਮੁੱਲ ਆਪਾਂ?
ਇਹਦਾ ਨਿਗਾਹ ਹਰਪੀ ਜੀ ਫੋਨ ਤੇ ਕਰ ਲੈ, ਜਿਹਨੂੰ ਲੋੜ ਪਈ ਉਹਨੇ ਫੋਨ ਲਾ ਲੈਣਾ ਆਪੇ, ਪੁੱਛ ਲੈਣਾ ਕਿ ਲੋੜਵੰਦ ਨੇ ਲੈਣੀ ਵਿਚਾਰੇ ਨੇ।
ਦੱਸ ਹੀ ਦਈਏ। ਅੱਛਾ ਠੀਕ, ਠੀਕ ਹੈ ਜੀ।
ਹਾਂਜੀ।
ਚਲੋ ਫਿਰ ਹੁਣ ਜਿਹੜੀ ਦੂਸਰੇ ਨੰਬਰ ਤੇ ਆ।
ਇਹਨੂੰ ਹਰਪੀ ਜੀ ਅੱਜ ਸੂਈ ਨੂੰ 7 ਦਿਨ ਹੋ ਗਏ ਜੇ।
ਅੱਛਾ
7 ਦਿਨਾਂ ਦੇ ਵਿੱਚ ਕੋਈ ਦੁੱਧ ਲਾ ਲੇ, ਕੋਈ ਬੌਲਾ ਲਾ ਲੇ, 15 ਕਿਲੋ ਤਿਆਰ ਜੀ।
ਅੱਛਾ, ਮੌਕੇ ਤੇ ਹੈਗਾ ਹੁਣ।
ਹਾਂਜੀ ਹਾਂਜੀ, ਜਿਹੜਾ ਲੀਟਰ ਵੱਜ ਜਾਣੇ।
ਠੀਕ ਆ, ਠੀਕ ਆ।
ਹਾਂਜੀ।
ਤੇ ਮਗਰ ਕੀ ਇਹਦੇ?
ਮਗਰ ਵੀ ਜੀ ਇਹਦੇ ਬੱਚਾ ਆ ਗਿਆ।
ਮਗਰ ਇਹਦੇ ਵੱਛਾ ਆ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਦੁੱਧ 15 ਲੀਟਰ ਹੋਣਾ ਹੈਗਾ ਮੌਕੇ ਤੇ।
15 ਕਿਲੋ ਦੁੱਧ ਜੀ ਹਰਪੀ ਜੀ ਇੱਥੋਂ, ਤੇ ਜਿਹੜੀ ਦੱਸ ਕੇ ਦੇਣੀ ਮੁੜ ਕੇ ਲਾਮਾ ਲੈਣਾ।
ਹਾਂਜੀ ਹਾਂਜੀ,
ਵੱਛੀ ਮੈਂ ਲਈ 55,000 ਆ 55,000 ਦੀ ਲਈ, 1500 ਕਿਰਾਇਆ, 56.5 ਦੀ ਲਈ ਸੀ।
ਠੀਕ ਆ।
ਗਾਂ ਨੂੰ ਵੱਜ ਗਿਆ ਸੀ ਸਾੜੂ ਬੌਲੇ ਦਾ।
ਆਹੋ, ਤਾਂ ਤੁਸੀਂ ਦੱਸਣ ਦੇ ਵੀ
ਹਾਂਜੀ, ਮੈਂ ਪਾਈ ਨਹੀਂ ਸੀ। ਹੁਣ ਇਸ ਟਾਈਮ ਅੱਧੇ ਥਣ ਆ ਦੋਵੇਂ।
ਇੱਕ ਪਾਸਾ ਅੱਧਾ ਵਾ।
ਨਹੀਂ, ਇੱਕ ਪਾਸਾ ਨਹੀਂ, ਇੱਕ ਅਗਲਾ ਇੱਕ ਪਿਛਲਾ, ਇੱਕ ਬਹਿਣੀ ਵਾਲੇ।
ਅੱਛਾ ਅੱਛਾ ਅੱਛਾ।
ਹਾਂਜੀ, ਅੱਧਾ ਵਾ ਦੁੱਧ, ਕੋਈ ਇਹ ਨਾ ਆਖੇ ਵੀ ਅਸਲੋਂ ਨਾ ਹੋਊ, ਇੱਥੇ ਚੋ ਕੇ ਖੜੇ ਜਿੰਨੇ ਖੜਨਾ।
ਮਤਲਬ ਕਿ ਦੋ ਥਣਾਂ 'ਚ ਪੂਰਾ ਵਾ ਤੇ ਦੋ ਥਣ ਅੱਧੇ ਆ।
ਦੋ ਥਣਾਂ 'ਚ ਦੁੱਧ ਪੂਰਾ ਵਾ ਤੇ ਦੋਵਾਂ ਦੇ ਦੋ ਥਣ ਅੱਧੇ ਆ।
ਤੇ ਦੋ ਥਣ ਅੱਧੇ। ਠੀਕ ਹੈ, ਜਿਸ ਤਰ੍ਹਾਂ ਮੰਨ ਲਓ ਆਪਾਂ ਜੇ ਤੀਰ ਤੁੱਕੇ ਚੋਂਦੇ ਆ ਫਿਰ ਬਰਾਬਰ ਹੋਣਗੇ।
ਫਿਰ ਬਰਾਬਰ ਆਉਣੇ ਆ, ਫਿਰ ਘੱਟ ਹੋਣਾ ਹੋਊਗਾ।
ਠੀਕ ਹੈ।
ਹਾਂਜੀ, ਤੀਰ ਤੁੱਕੇ 'ਚ ਫਿਰ ਤੀਰ ਤੁੱਕੇ ਦੇ ਵਿੱਚ ਉਹਨੂੰ ਪਤਾ ਲੱਗੂਗਾ ਜਿਹੜਾ ਕਾਰੀਗਰ ਬੰਦਾ ਆ, ਘਰ ਵਾਲੇ ਬੰਦੇ ਨੂੰ ਨਾ ਪਤਾ ਲੱਗੂ।
ਕਾਰੀਗਰ ਬੰਦਾ ਹੀ ਆ। ਠੀਕ ਹੈ।
ਹਾਂਜੀ,
ਚਲੋ ਇਹ ਹੈ ਕਿ ਚਲੋ ਚੀਜ਼ ਦੱਸ ਕੇ ਦੇਣੀ ਚਾਹੀਦੀ ਜੋ ਵੀ ਆ, ਫਿਰ ਅਗਲੇ ਨੇ ਉਸ ਹਿਸਾਬ ਨਾਲ ਆਪਣਾ ਫਿਰ ਸਮਝਣਾ ਵੇਖਣਾ।
ਦੱਸ ਕੇ ਦੇਣੀ ਹਰਪੀ ਜੀ। ਹਾਂਜੀ, ਕੋਈ ਹਰਪੀ ਜੀ ਜੱਜਮੈਂਟ ਨਹੀਂ ਲਾ ਸਕਦਾ, ਕੋਈ ਵੇਖ ਕੇ ਕਹਿ ਨਹੀਂ ਸਕਦਾ ਵੀ ਹਾਂ ਇਹ ਗੱਲ ਹੋਊਗੀ। ਵੇਖੋ, ਕੋਈ ਜੱਜਮੈਂਟ ਨਹੀਂ ਲਾ ਸਕਦਾ।
ਠੀਕ ਹੈ ਜੀ। ਤੇ ਉਸ ਤਰ੍ਹਾਂ ਕਿੰਨਾ ਕੁ ਚਵਾਈ ਜਾਊਗੀ ਦੁੱਧ?
ਏਦਾਂ ਹਰਪੀ ਜੀ ਆ ਕਿਸੇ ਨੂੰ ਦੇ ਦੀ ਆ ਕਿਤੇ ਮੁੜ ਕੇ ਲਾਮਾ ਦਊ ਅਗਲਾ।
ਹਾਂਜੀ ਹਾਂਜੀ।
ਵੱਛੀ ਤੇ 25 ਕਿਲੋ ਵਾਲੀ ਹਰਪੀ ਜੀ, ਅਜੇ ਮੈਲਾ ਮੂਲਾ ਮਾਰਨਾ ਹੈ।
ਠੀਕ ਠੀਕ ਆ।
ਹਾਂਜੀ, ਹੋਰ ਜੀ।
ਤੇ ਤੋਰਦੀਆਂ ਫਿਰ ਇਹਨਾਂ। ਪਹਿਲਾਂ ਤੇ ਬਰਾਬਰ ਹੀ ਹਨਾ, ਸੂਣ ਤੋਂ ਬਾਅਦ ਹੀ, ਸੂਣ ਤੋਂ ਬਾਅਦ ਹੀ ਹੋਏ ਆ ਜਿਹੜੇ।
ਪਹਿਲਾਂ ਹਰਪੀ ਜੀ ਬਰਾਬਰ ਹੀ, ਸੂਣ ਤੋਂ ਬਾਅਦ ਹੋਏ ਉਹ ਹਰਪੀ ਜੀ। ਉਦੋਂ ਨਾ ਤਾਜੀ ਸੂਈ ਸੀ ਤੇ ਮੈਂ ਥੋੜੀ ਡਾਊਨ ਨਾ ਹੋਏ ਤੇ ਡਾਊਨ ਕਰਕੇ ਦੁੱਧ ਜ਼ਿਆਦਾ ਸੀ ਤੇ ਮੈਂ ਲਾਲਚ ਕਰ ਗਿਆ ਵੀ ਚੱਲ ਡਾਊਨ ਨਾ ਹੋਏ ਡੰਗਰ, ਘੱਟ ਚੋਇਆ ਸੀ, ਉਹ ਫਿਰ ਪਸਮਾ ਵੱਜ ਗਿਆ।
ਹਾਂਜੀ ਹਾਂਜੀ। ਹਾਂਜੀ। ਕੀ ਘੱਟ ਚੋਇਆ ਸੀ।
ਉਹਦਾ ਬਣੀ ਮੇਰੇ ਤੋਂ ਵੀਡੀਓ ਹੈਗੀ ਆ, ਵੀਡੀਓ ਵਿਖਾ ਦਾਂਗੇ ਅਗਲੇ ਨੂੰ ਜਦੋਂ ਤਿਆਰ ਹੋਈ ਸੂਈ।
ਠੀਕ ਹੈ ਜੀ। ਬਾਕੀ ਸੂਈ ਦੇ ਵੀਡੀਓ ਹੈਗੀ, ਸੂਈ ਵੀ ਇੱਥੇ ਹੀ ਆ ਵੀਰ ਜੀ ਦੇ ਘਰੇ ਹੀ ਆ।
ਹਾਂਜੀ,
ਬਾਕੀ ਦੋ ਥਣ ਅੱਧੇ ਆ ਤੇ ਦੋ ਪੂਰੇ ਆ।
ਸਚਾਈ ਦਾ ਫਾਇਦਾ ਹਰਪ੍ਰੀਤ ਜੀ,
ਚੀਜ਼ ਦੱਸ ਕੇ ਹੀ ਆਪਾਂ ਨੂੰ ਦੇਣੀ ਚਾਹੀਦੀ ਆ, ਫਿਰ ਅਗਲੇ ਨੇ ਵੀ ਉਸ ਹਿਸਾਬ ਨਾਲ ਆਪਣੀ ਸਮਝਣਾ ਵੇਖਣਾ ਹੁੰਦਾ ਵਾ।
ਦੱਸ ਕੇ ਚੀਜ਼ ਦਵੇ। ਹਾਂਜੀ ਹਾਂਜੀ
ਹੁਣ ਕਿਸੇ ਨੂੰ ਚੰਗੀ ਲੱਗੂਗੀ ਤੇ ਕੋਈ ਲੈ ਜਾਊਗਾ।
ਹਾਂਜੀ ਹਾਂਜੀ
ਤੇ ਦੁੱਧ 15 ਲੀਟਰ ਮੌਕੇ ਤੇ ਚਵਾ ਦੋਗੇ ਉਤਰਾ?
ਹਰਪ੍ਰੀਤ ਜੀ ਚਵਾ ਕੇ ਦਾਂਗੇ।
ਅੱਛਾ।
ਉਹਦਾ ਠੰਡੀ ਸੀਲ, ਕੋਈ ਗੱਲਬਾਤ ਨਹੀਂ ਦੇ ਗਾਂਹ ਕਰ ਬਹਿ ਮੜਾ ਜਾ ਇਹ ਚਵਾਈ ਲੱਗੀ ਗਾਂ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਥੋੜਾ ਪੁੱਤ ਹਾਂ ਇਹ
ਥੋੜਾ ਜਿਹਾ ਡਰਦੀ ਆ। ਆਹ ਦੇਖ ਸਕਦੇ। ਠੀਕ ਹੈ, ਦੂਸਰੇ ਦੋ ਥਣਾਂ ਦਾ ਵੀ ਚਵਾ ਦਿਖਾਉਂਦੇ।
ਆ ਵੇਖੋ, ਐ ਜਿਹੜੀ ਮੈਂ ਤੁਹਾਨੂੰ ਆਨਾ ਹਨਾ ਵੀ ਘੱਟ ਆ, ਉਹ ਆ ਜਦੋਂ।
ਹਾਂਜੀ। ਆ ਜਿਹੜੇ ਹੁਣ ਜਿਹੜੇ ਦਿਖਾਉਂਦੇ, ਇਹ ਦੋ ਥਣ ਘੱਟ ਹੈ।
ਹਾਂ, ਥੋੜਾ ਪੁੱਤ ਕੋਈ ਜੱਜਮੈਂਟ ਨਹੀਂ ਕਰ ਸਕਦਾ, ਕਾਰੀਗਰ ਬੰਦਾ ਜੱਜਮੈਂਟ ਕਰੂਗਾ।
ਠੀਕ ਹੈ ਜੀ। ਠੀਕ ਹੈ ਜੀ।
ਦੁੱਧ ਆਉਂਦਾ, ਕੋਈ ਉਹੋ ਜਿਹੀ ਗੱਲ ਨਹੀਂ ਹੈ।
ਹਾਂਜੀ। ਹਾਂ ਦੇ ਦੁੱਧ ਇੱਕੋ ਜਿਹਾ ਹੀ ਆ ਚਾਰੇ ਥਣਾਂ 'ਚ।
ਹਾਂ, ਦੁੱਧ ਇੱਕੋ ਜਿਹਾ ਹੀ ਹੈ।
ਠੀਕ ਹੈ। ਤੇ ਕਿੰਨਾ ਕੁ ਫਿਰ ਹੁਣ ਮੁੱਲ ਰੱਖਣਾ ਇਹਦਾ?
ਹੁਣ ਤੇ ਹਰਪ੍ਰੀਤ ਜੀ ਧੌਣ ਹੀ ਲੈਣੀ ਆ।
ਚਲੋ ਆਪਾਂ ਫਿਰ ਉਸ ਹਿਸਾਬ ਨਾਲ ਹੁਣ ਤੇ ਚਲੋ ਹੁਣ ਦੇ ਹਿਸਾਬ ਨਾਲ ਹੀ ਜਾਣੀ ਆ।
40,000 ਦੀ ਦੇ ਦਾਂਗੇ ਹਰਪ੍ਰੀਤ ਜੀ।
40,000 ਦੀ।
ਹਾਂਜੀ।
ਵਿੱਚੋਂ ਕਰਨਾ ਮਾਣ ਤਾਨ ਹੋਰ?
ਉਹ ਚ 2000 ਰੁਪਏ ਕਰ ਦਾਂਗੇ।
38,000 ਦੀ ਦੇ ਦੋਗੇ।
ਦੇ ਦਾਂਗੇ ਹਰਪ੍ਰੀਤ।
ਤੇ ਚੰਗੀ ਸਾਂਭ ਤੇ ਦੁੱਧ ਕਿੰਨਾ ਚਵਾਈ ਜਾਊ?
ਮੈਂ ਨਾ ਹਰਪ੍ਰੀਤ ਜੀ, ਚਲੋ ਅਜੇ ਸੂਈ ਨੂੰ ਸਾਰੇ 7 ਦਿਨ ਹੋਏ ਆ।
ਹਾਂਜੀ।
ਜਾਂ ਕੋਈ ਕਿਸੇ ਕਾਰੀਗਰ ਬੰਦੇ ਤੋਂ ਚਲ ਗਈ ਨਾ, ਦੁੱਧ 25 ਕਿਲੋ ਹੀ ਦਊ।
ਹਾਂਜੀ। ਅੱਛਾ, ਠੀਕ ਹੈ।
ਹਾਂਜੀ।
ਬਾਕੀ ਇਹ ਹੁਣ ਇਹ ਹੈ ਕਿ ਸਾਂਭਣੀ ਪੈਣੀ ਹੈ ਜੀ, ਥੋੜੇ ਜੇ ਹਿੰਮਤ ਮਾਰਨੀ ਪੈਣੀ ਹੈ।
ਸਾਂਭਣੀ ਪੈਣੀ ਆ। ਹਾਂਜੀ ਹਾਂਜੀ।
ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਵੀਰ ਜੀ ਇਹੋ ਹੀ ਆ ਵੀ ਜਿਹੜੀ ਚੀਜ਼ ਦੱਸੀ ਆ ਨਾ, ਉਹਦਾ ਲਾਮਾ ਨਹੀਂ ਕੋਈ ਆਉਣਾ ਹਰਪ੍ਰੀਤ ਜੀ, ਦੱਸ ਕੇ ਤਾਂ ਐਦਾਂ ਜੱਜਮੈਂਟ ਵੀ ਨਹੀਂ ਕੋਈ ਕਰ ਸਕਦਾ, ਭਾਵੇਂ ਕਿਸੇ ਮੰਡੀ 'ਚ ਵੀ ਦੇ ਆਈਏ ਨਾ, ਕੋਈ ਕਹਿ ਨਹੀਂ ਸਕਦਾ ਵੀ ਇਹਦਾ ਥਣ ਘੱਟ ਹੈ।
ਹਾਂਜੀ। ਹਾਂਜੀ ਹਾਂਜੀ। ਬਾਕੀ ਇਹ ਹੈ ਕਿ ਚਲੋ ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ।
ਬਾਕੀ ਇਹ ਹੈ ਕਿ ਦੋਵੇਂ ਸੂਈਆਂ ਸਵਾਈਆਂ ਵਾ।
ਆ ਵੀ ਕਰ ਜਾਊਗੀ ਪੂਰਾ, ਜਾਂ ਆਹ ਵੇਖੋ ਕਰ ਜਾਊਗੀ, ਕੋਈ ਘਾਟ ਨਹੀਂ ਗੀ।
ਹਾਂਜੀ। ਹਾਂਜੀ।
ਪੂਰਾ ਕਰ ਜੂਗੀ, ਬਸ ਹੱਥ ਭੰਨਣੇ ਪੈਣੇ।
ਬਾਕੀ ਇਹ ਹੈ ਕਿ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਆਪਣੀ ਸਮਝ ਨਾ ਖੜੇ, ਹਨਾ।
ਆਪਣੀ ਤਸੱਲੀ ਕਰ ਲਏ। ਹਾਂਜੀ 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 ਵੀਰ ਜੀ।
ਇੱਥੇ ਆਓ, ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਪਸੰਦ ਹੋਵੇ ਤੇ ਲੈ ਜਾਓ, ਨਹੀਂ ਪਸੰਦ ਹੋਵੇ ਤੇ ਇੱਥੇ ਤੇ ਫਿਰ ਪੁੱਜੀਆਂ ਹੀ ਆ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।